ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਵੱਲੋਂ ਅੱਜ Amritsar 'ਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਆਪਸੀ ਰਹੇ ਸੰਬੰਧਾਂ ਨੂੰ ਲੈ ਕੇ ਅਹਿਮ ਖੁਲਾਸੇ ਕੀਤੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਮਐਲਏ ਡੇਰਾ ਬਾਬਾ ਨਾਨਕ ਗੁਰਦੀਪ ਸਿੰਘ ਰੰਧਾਵਾ ਨੇ।
ਚਾਹੇ ਸਾਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ, ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ, ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ, ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਭੇਜਣੀ ਚਾਹੁੰਦਾ। ਤਾਂ ਕਰਕੇ ਮੈਂ ਅੱਜ ਤੁਹਾਡੇ Amritsar 'ਚ ਪ੍ਰੈਸ ਕਾਨਫਰੰਸ ਦੇ ਸਾਹਮਣੇ ਆਇਆ।
ਕੀ ਵਿਸ਼ਾ ਜੀ?
ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋਂ ਤੋਂ ਚੱਲ ਰਿਹਾ, ਜਿਹੜਾ ਸਾਡੇ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ 2-3 ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਝ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ ਹੈ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰੀਆ ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਦਾ ਹੈ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ, ਮੇਰੇ ਖਿਆਲ ਇਹ ਤੋਂ ਸ਼ਰਮ ਵਾਲੀ ਕੋਈ ਗੱਲ ਨਹੀਂ।
ਬਸ ਹਿਲਾਇਓ ਨਾ ਨੂੰ।
ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ, ਜਦੋਂ 17 ਤੋਂ 22 ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹੇ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਬੜਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ ਤੇ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ। ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ। ਇੱਕ ਗੱਲ ਹੋਰ ਆ, ਜਿਹੜਾ ਪਿਛਲੀ ਦਿਨੀਂ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ, ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ, ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਪੂ ਢਿੱਲਵਾਂ ਵਾਲਾ ਸਰਪੰਚ ਮਾਰਿਆ, ਉਹ ਜਿਹੜਾ ਸਰਪੰਚ ਦਾ ਕਤਲ ਹੋਇਆ, ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ। ਮੈਂ ਅੱਜ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲ ਕਹਿਣ ਚੱਲਿਆ, ਕਹਿ ਰਿਹਾ ਕਿ ਅਗਰ ਉਹ ਪੱਪੂ ਢਿੱਲਵਾਂ ਵਾਲੇ ਦਾ ਕਤਲ ਦਾ ਨਿਚੋੜ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿਆ ਜਾਏ, ਉਹਦੇ ਵਿੱਚ ਜਿਹੜੇ ਦੀਪ ਹੋਣੀਂ ਮੁੰਡੇ ਨੇ ਢਿੱਲਵਾਂ ਦੇ, ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਪੂ ਢਿੱਲਵਾਂ ਵਾਲੇ ਨੂੰ, ਉਹਦਾ ਰਿਮਾਂਡ ਲਿਆ ਜਾਏ। ਤਾਂ ਜਿਹੜਾ ਜੱਗੂ ਭਗਵਾਨਪੁਰੀਏ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਡੀ ਭਮਰਾ ਹੈ, ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ, ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ, ਮੈਂ ਬੈਠਾ, ਮੈਂ ਵੇਖ ਲਾਂਗਾ ਕੀ ਹੁੰਦਾ। ਉਸ ਜਿਹੜਾ ਗੋਲਡੀ ਭਮਰਾ ਹੈ, ਉਹਨੂੰ ਵੀ ਚੱਕਿਆ ਜਾਏ, ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਏ। ਉਹ ਬਕਣਗੇ, ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਦਰ ਦਰ ਤੇ ਠੋਕਰਾਂ ਖਾ ਰਿਹਾ ਹੈ, ਉਸ ਪਰਿਵਾਰ ਨੂੰ, ਉਸ ਮਾਂ ਨੂੰ ਜਿਹਦਾ ਪੁੱਤ ਗਿਆ, ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ, ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ, ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ। ਇਹ ਮੇਰਾ ਮੇਨ ਮਕਸਦ ਹੈ।
ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਇਸ ਮਾਮਲੇ 'ਚ ਇਨਕੁਆਇਰੀ ਕਰ?
ਮੈਂ ਸੀਐਮ ਸਾਹਿਬ ਨੂੰ, ਵੇਖੋ, ਪਹਿਲਾਂ ਮੈਂ ਚੈਨਲ ਦੇ ਤੁਹਾਡੇ ਕਰਦਾ। ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ, ਹੁਣ ਗੱਲ ਕਲੀਅਰ ਹੋ ਗਈ ਆ 2-3 ਦਿਨ ਤੋਂ, ਤਾਂ 2-3 ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ, ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ। ਹੁਣ ਲਾਈਵ ਚੱਲ ਰਿਹਾ, ਸਾਰੇ ਚੈਨਲ ਨੇ ਦੇਖ ਲੈਣਾ, ਸਭ ਨੇ ਦੇਖ ਲੈਣਾ।
ਨਹੀਂ, ਰਿਮਾਂਡ ਦੀ ਕੋਸ਼ਿਸ਼ ਕਰਵਾਓਗੇ ਤੁਸੀਂ ਰਿਮਾਂਡ?
ਤੁਸੀਂ ਰਿਮਾਂਡ ਦੀ ਮੰਗ ਕਰ ਰਹੇ ਹੋ ਨਾ, ਜੱਗੂ ਭਗਵਾਨਪੁਰੀਏ ਦੇ ਰਿਮਾਂਡ ਲਿੱਤਾ ਜਾਵੇ?
ਬਿਲਕੁਲ ਜੀ, ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਜੀ, ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰੀਆ ਵੀ ਕਹੇਗਾ ਤੇ ਜਿਹੜੇ ਦੀਪ ਹੋਣੀਂ ਅੰਦਰ ਗਏ ਨੇ, ਉਹ ਵੀ ਕਹਿਣਗੇ। ਤਾਂ ਜਿਹਦੇ ਫੋਨ ਤੋਂ ਗਏ, ਜਦੋਂ ਪੁਲਿਸ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਕਦੀਆਂ।
ਰੰਧਾਵਾ ਸਾਹਿਬ, ਇੱਕ ਮਿੰਟ ਯਾਰ, ਰੰਧਾਵਾ ਸਾਹਿਬ, ਤੁਸੀਂ ਇਹ ਦੱਸਿਓ, ਤੁਹਾਡੀ ਇਲੈਕਸ਼ਨ ਹੋਈ ਸੀ, ਤੁਹਾਡੇ ਤੇ ਵੀ ਉਹ ਕਹਿੰਦੇ ਆਰੋਪ ਲੱਗਦੇ ਰਹੇ ਕਿ ਜੱਗੂ ਦੀ ਫੈਮਿਲੀ ਕੋਲੋਂ ਤੁਸੀਂ ਸਪੋਰਟ ਲਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ?
ਸਮਰਥਨ ਹੋਇਆ?
ਬਿਲਕੁਲ ਨਹੀਂ ਮੈਂ ਲਈ ਜੀ।
ਸਾਹਮਣੇ ਦੇਖੋ ਜੀ।
ਬਿਲਕੁਲ ਨਹੀਂ ਮੈਂ ਮਦਦ ਲਈ।
ਠੀਕ ਆ।
ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ।
ਤੇ ਜਿਹੜੇ ਇਹ ਐਲੀਗੇਸ਼ਨ ਲਾ ਰਹੇ ਨੇ?
ਹੈਂ?
ਜਿਹੜੇ ਇਹਨਾਂ ਵੱਲੋਂ ਐਲੀਗੇਸ਼ਨ ਲੱਗਦੇ ਨੇ ਤੁਹਾਡੇ ਵੱਲੋਂ
ਕਿ ਇਲੈਕਸ਼ਨ ਦੇ ਵਿੱਚ ਮਦਦ ਲਿੱਤੀ ਗਈ ਇਹਨਾਂ ਦੀ।
ਐਲੀਗੇਸ਼ਨ ਲਾਉਣਾ, ਤੁਸੀਂ ਜਿਹਦੇ ਤੇ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਇਹਦੇ ਰੰਧਾਵਾ ਸਾਹਿਬ ਐਮਪੀ ਵੀ ਕਹਿ ਸਕਦਾ ਤੁਸੀਂ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ।
ਠੀਕ ਹੈ ਨਾ? ਮੈਂ ਪ੍ਰੂਫ ਦੇ ਦਾਂ। ਆ ਦੇਖੋ, ਠੀਕ ਹੈ ਨਾ? ਆ ਕੀ ਕਹਿ ਰਿਹਾ ਆ, ਤੁਹਾਨੂੰ ਮੈਂ ਸੁਣਾਉਣਾ ਹੁਣੇ। ਇਹ ਆ ਸੁਣੋ।
ਆ ਕਰ ਦਿਓ, ਔਨ ਕਰ ਲਓ। ਆ ਸਪੀਕਰ ਔਨ ਕਰ ਲਓ। ਆ ਚਾਲੂ ਨਹੀਂ ਹੋਇਆ।
ਆਵਾਜ਼ ਮਾਰੇ, ਉਹਨਾਂ ਕੋਲ ਸਪੀਕਰ ਔਨ ਕਰ ਦਿਓ। ਬਾਕੀ ਸੈਂਡ ਕਰ ਲਾਂਗੇ।
ਪਤਾ ਨਹੀਂ ਲੱਗੀ ਹੋਈ।
ਸਵਾਲ ਇਹ ਹੈ ਕਿ ਚਲੋ ਇਹ ਆਡੀਓ ਚੱਲਦੀ ਹੈ, ਪਰ ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਨਾਲ ਕਨੈਕਟਡ ਹੈ?
ਬਿਲਕੁਲ, ਮੇਰੇ ਨਾਲ ਕਦੀ ਕਨੈਕਟ? ਮੈਂ ਤਾਂ ਕੋਈ ਸਰਪੰਚ ਨਹੀਂ ਬਣਾਇਆ ਏਦਾਂ। ਮੈਂ ਤਾਂ ਸਾਰੇ ਇਲੈਕਸ਼ਨਾਂ 'ਚ, ਮੇਰੇ ਪਿੰਡਾਂ 'ਚ ਇਲੈਕਸ਼ਨਾਂ ਹੋਈਆਂ।
ਹੁਣ ਕੌਣ ਸਰਪੰਚ ਹੈ ਉੱਥੇ?
ਆਪਾਂ ਬੰਦ ਕਰ ਦਿਓ ਰਿਕਾਰਡ।
ਇਹ ਸੁਣੀ ਹੈ ਸਾਰਿਆਂ ਨੇ।
ਸਾਰਿਆਂ ਨੇ
ਸੁਣੀ ਹੈ। ਭਗਵਾਨਪੁਰ ਦਾ ਹੁਣ ਕੌਣ ਸਰਪੰਚ ਹੈ ਜੀ?
ਹੁਣ ਜਿਹੜਾ ਸਰਪੰਚ ਹੈ, ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ, ਉਹ ਹੈਗੀ ਆ ਜੱਗੂ ਭਗਵਾਨਪੁਰੀਏ ਦੀ ਚਾਚੀ ਤੇ ਮਾਸੀ, ਉਹ ਸਰਪੰਚ ਹੈ।
ਉਹਨੂੰ ਤੁਹਾਡਾ ਕੋਈ
ਇਲੈਕਸ਼ਨ ਮੇਰੀ ਕੋਈ ਸਪੋਰਟ ਨਹੀਂ ਜੀ। ਮੈਂ ਸਾਰੇ ਇਲੈਕਸ਼ਨਾਂ 'ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ 'ਚ। ਮੇਰੇ ਪਿੰਡ, ਆਪਣੇ ਪਿੰਡ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਇਲੈਕਸ਼ਨ ਲੜੀ ਆ, ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ, ਅਕਾਲੀ ਦਲ ਵਾਲਿਆਂ ਇਲੈਕਸ਼ਨ ਲੜੀ ਆ। ਮੈਂ ਆਪਣੇ ਪਿੰਡ 'ਚ, ਮੈਂ ਸਾਰੇ ਪਿੰਡਾਂ 'ਚ ਖੁੱਲ੍ਹ ਦਿੱਤੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ, ਉਹ ਇਲੈਕਸ਼ਨ ਲੜ ਸਕਦਾ।
ਇਹ ਹੁਣ ਕਿਹੜੀ ਪਾਰਟੀ ਤੋਂ ਗਏ?
ਕੌਣ? ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ।
ਜੱਗੂ ਮਾਸੀ ਤੇ ਉਹ।
ਇਹ ਤਾਂ ਕਿੱਧਰੋਂ ਨੇ ਇਹ ਤਾਂ ਹੁਣ।
ਅੱਛਾ, ਇੱਕ ਹੋਰ ਰੰਧਾਵਾ ਸਾਹਿਬ, ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗੁਰਦਾਸਪੁਰ ਜ਼ਿਲ੍ਹੇ ਸਿਚੁਏਸ਼ਨ ਆ ਰਹੀ, ਗੋਰੇ ਬਰਿਆਰ ਹੋਣਾਂ ਦਾ ਇੱਕ ਕਤਲ ਹੋਇਆ, ਉਸ ਤੋਂ ਬਾਅਦ ਤਿੰਨ ਚਾਰ ਉਤਰੇ ਹੇਠਾਂ ਹੋਏ, ਆਮ ਆਦਮੀ ਪਾਰਟੀ ਦੀ ਸਰਕਾਰ, ਛੱਡੋ ਪੋਲੀਟੀਕਲ ਕਨੈਕਸ਼ਨ ਸਾਰੇ, ਫਿਰ ਜੱਗੂ ਦੀ ਮਾਤਾ ਨੂੰ ਗੋਲੀ ਜਦੋਂ ਵੱਜੀ ਉਦੋਂ ਵੀ ਤੁਸੀਂ ਇਹ ਲਾਅ ਐਂਡ ਆਰਡਰ the situation ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂ ਨਹੀਂ ਇਹ ਰੁਕ ਰਹੀਆਂ?
ਤੁਸੀਂ ਇੱਕ ਹੋਰ ਗੱਲ ਦੇਖੋ।
ਰੰਧਾਵਾ ਸਾਹਿਬ, ਸਾਹਮਣੇ ਵੇਖਿਓ।
ਜਿਹੜੀ ਕੱਲ੍ਹ ਦੀ ਕੱਲ੍ਹ ਇਹ ਇਹਨਾਂ ਨੇ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤਿਹਗੜ੍ਹ ਗੋਲੀ ਚੱਲੀ ਹੈ ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਹੈ, ਉਹ ਬੰਦਾ ਸਾਡੇ ਕੋਲ ਆਇਆ।
ਜੀ,
ਤਾਂ ਸਾਡੇ ਕੋਲੋਂ ਜਾਣ ਜਦੋਂ ਸਾਡੇ ਕੋਲ ਆਇਆ ਤਾਂ 1.5 ਘੰਟੇ ਬਾਅਦ ਗੋਲੀ ਚੱਲੀ ਹੈ। ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ 1.5 ਘੰਟੇ ਬਾਅਦ ਗੋਲੀ ਚੱਲਦੀ ਆ। ਇਹਦਾ ਮਤਲਬ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿਹਨੇ ਚਲਾਈ। ਇਹਦੇ ਤੋਂ ਇੱਕ ਅੰਦਾਜ਼ਾ ਲਾ ਦਿਓ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹਦੀ ਦੁਕਾਨ ਤੇ ਤੁਹਾਡੇ ਕੋਲ ਬਹਿਣ ਤੋਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ, ਤਾਂ 1.5 ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ, ਉਹ ਫਿਰ ਕੌਣ ਚਲਾ ਗਿਆ? ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਕੌਣ ਚਲਾ ਗਿਆ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ। ਮੇਰੇ ਕੋਲ ਤਾਂ ਆਇਆ ਕੋਈ ਨਹੀਂ।
ਤੁਸੀਂ ਕੋਈ
ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਹੈ, ਮੈਂ ਰਾਤੀ ਗਿਆ ਉੱਥੇ ਵਿਜ਼ਿਟ ਕਰਕੇ ਆਇਆ। ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ, ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ। ਉਹ ਕਹਿੰਦਾ ਅਸੀਂ ਤਾਂ ਇਹਦੇ ਕੋਲ ਗਏ ਨਹੀਂ। ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ, ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ, ਉਹਦੇ ਕੋਲ ਰੈਂਟ ਤੇ ਸੀਗੀ, ਉਹਦੇ ਕੋਲ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ। ਜਿਹੜਾ ਭਗਵਾਨਪੁਰੇ ਦਾ, ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ। ਉਹਦੇ ਭੁਲੇਖੇ 'ਚ ਕਿ ਉਹ ਬੰਦੇ ਨੇ ਦੁਕਾਨ ਪਾਈ ਤਾਂ ਮੇਰੇ ਤੇ ਫਾਇਰਿੰਗ ਹੋਈ।
ਨਹੀਂ ਜੇ ਜੇਕਰ ਆਪਣਾ ਜੱਗੂ ਹੁਣਾਂ ਨੂੰ ਤੁਸੀਂ ਰਿਮਾਂਡ ਮਿਲਦਾ ਵਾ, ਜੇ ਆਉਂਦੇ ਦੂਜੇ ਜਿਹੜੇ ਸਾਥੀ ਆਉਂਦੇ ਆ, ਤੇ ਫਿਰ ਕੋਸ਼ਿਸ਼ ਕਰਵਾਓਗੇ ਰੰਧਾਵੇ ਉਹਨਾਂ ਨੂੰ ਜਾਂ ਗ੍ਰਿਫਤਾਰ ਕਰਾਉਣ ਦੀ ਕੋਸ਼ਿਸ਼ ਕਰਵਾਓਗੇ?
ਬਿਲਕੁਲ ਜੀ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲਾਂ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ।
ਤੇ ਸਰਕਾਰ ਨੂੰ ਦੱਸਿਆ
ਤੁਸੀਂ ਗੱਲ ਜਿਹੜੀ
ਮਾਨ ਸਾਹਿਬ ਨਾਲ ਹੋਈ ਗੱਲ ਜੀ?
ਸਰਕਾਰ ਨੂੰ ਕੀਤੀ ਹੈ?
ਆ ਗੱਲ ਜਾਰੀ ਹੈ ਜੀ।
ਨਹੀਂ ਨਹੀਂ, ਇਹ ਤੇ ਸਾਡਾ ਜ਼ਰੀਆ ਤੁਹਾਡੀ ਸਰਕਾਰ ਆ।
ਬਿਲਕੁਲ ਕਰਾਂਗੇ ਜੀ, ਬਿਲਕੁਲ। ਅਜੇ ਮੇਰੀ ਕੋਈ ਗੱਲ ਨਹੀਂ ਹੋਈ।
ਰਿਟਨ ਦੇ ਵਿੱਚ?
ਮੈਂ ਰਿਟਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ। ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ।
ਡੀਜੀਪੀ ਨੂੰ।